ਮੇਰੇ ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਆਪ ਸਭ ਨੂੰ ਪੁੱਤਰਾਂ ਦੇ ਦਾਨੀ ਦੀ ਬਖਸ਼ੀ ਫਤਿਹ ਅਰਜ਼ ਕਰਨ ਲੱਗਾ। ਗੱਜ ਕੇ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਅੱਜ ਬੜੇ 7 ਤਰੀਕ, ਅੱਜ 7 ਤਰੀਕ ਵਾਲਾ ਦਿਨ ਹੈ, 7 ਜੂਨ ਵਾਲਾ ਦਿਨ ਹੈ। ਔਰ ਅੱਜ ਹੀ ਮੈਂ ਆਪਣੇ ਫੇਸਬੁੱਕ ਤੇ ਖਡੂਰ ਸਾਹਿਬ ਹਲਕੇ ਦੀ ਜਿੱਤ ਦੀ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੀ, ਤੁਹਾਡੀ ਕੌਮ ਦੀ ਜਿੱਤ ਦੀ, ਪੰਥ ਦੀ, ਪੰਜਾਬ ਦੀ ਜਿੱਤ ਦੀ ਵਧਾਈ ਦਿੱਤੀ ਸੀ, ਕਿਉਂਕਿ 1 ਜੂਨ ਤੋਂ ਲੈ ਕੇ 6 ਜੂਨ ਤੱਕ ਸਾਡੇ ਜਾਨਾਂ ਤੋਂ ਪਿਆਰਾ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਭਾਰਤ ਦੀ ਹਕੂਮਤ ਨੇ ਪਾਲਿਸੀ ਤਹਿਤ ਢਹਿ ਢੇਰੀ ਕੀਤਾ ਸੀ, ਜਿਹਦੇ ਵਿੱਚ ਸਾਡਾ ਪੰਜਾਬ ਦਾ, ਸਿੱਖਾਂ ਦਾ ਨਸਲਕੁਸ਼ੀ ਕਰਨ ਦਾ ਇਰਾਦੇ ਦੇ ਨਾਲ ਉਹਨਾਂ ਨੇ 20,000 ਬੀਬੀ ਦੇ ਬੱਚੇ ਨੂੰ ਸ਼ਹੀਦ ਕਰ ਦਿੱਤਾ ਤੇ ਉਹਨਾਂ ਦੇ ਵਿੱਚ ਕੌਮ ਦੇ ਜਰਨੈਲ ਸ਼ਹੀਦ ਕਰ ਦਿੱਤੇ। ਔਰ ਗੱਲ ਉੱਥੇ ਮੁੱਕੀ ਨਹੀਂ, ਗੱਲ ਉੱਥੋਂ ਸ਼ੁਰੂ ਹੁੰਦੀ ਹੈ, ਜਿਹਦੀ ਉੱਨਤੀ ਕਰਨ ਵਾਸਤੇ ਪੰਜਾਬ ਦੇ ਨੌਜਵਾਨਾਂ ਨੇ ਇੱਕ ਤੇ ਇੱਕ ਆਪਣਾ ਹਿੱਸਾ ਪਾ ਕੇ ਸਿਰ ਲਾਇਆ ਹੈ। ਔਰ ਉਹ ਸਿਰਾਂ ਦੀ ਨੀਂਹ ਜਿਹੜੀ ਹੈ, ਉਸਰ ਕੇ ਉੱਪਰ ਤੱਕ ਆ ਚੁੱਕੀ ਹੈ। ਹੁਣ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਮੈਂ 7 ਜੂਨ ਨੂੰ ਤੁਹਾਨੂੰ ਵਧਾਈ ਦੇਣ ਵਾਸਤੇ ਆਇਆ ਕਿ ਜਿਹੜਾ ਹਕੂਮਤ ਨੇ ਨੈਰੇਟਿਵ ਸਿਰਜਿਆ ਸੀ, ਜੋ ਹਕੂਮਤ ਪਾਲਿਸੀ ਤਹਿਤ ਸਾਨੂੰ ਖਤਮ ਕਰਨਾ ਚਾਹੁੰਦੀ ਹੈ, ਟੇਢੇ ਢੰਗ ਨਾਲ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਨਾ ਚਾਹੁੰਦੀ, ਖਤਮ ਕਰਨਾ ਚਾਹੁੰਦੀ ਹੈ, ਤੁਸੀਂ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਤੁਸੀਂ ਇਹ ਗੱਲ ਉਹਨਾਂ ਨੂੰ ਦੱਸੀ ਹੈ ਕਿ ਤੁਸੀਂ ਫੜੋਗੇ ਤੇ ਅਸੀਂ ਛਡਾਉਣਾ ਜਾਣਦੇ ਹਾਂ।
ਬੋਲੇ ਸੋ ਨਿਹਾਲ।
ਪਰ ਮੈਂ ਇਹ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਨਾ ਤਾਂ ਤੁਹਾਡੇ ਕੋਲ ਅੱਜ ਰਾਜ ਭਾਗ ਹੈ, ਅਸੀਂ ਗੁਲਾਮਾਂ ਵਾਲੀ ਜ਼ਿੰਦਗੀ ਬਸਰ ਕਰ ਰਹੇ ਹਾਂ। ਜਦੋਂ ਅਸੀਂ ਆਪਣੇ ਵੀਰਾਂ ਨੂੰ ਦੱਸਦੇ ਸਾਂ ਕਿ ਅਸੀਂ ਗੁਲਾਮ ਹੈ ਤੇ ਗੁਲਾਮ ਕੌਮ ਧਰਨੇ ਮੁਜ਼ਾਹਰੇ ਕਰ ਸਕਦੀ ਹੈ, ਗੁਲਾਮ ਕੌਮ ਜਿਹੜੀ ਹੁੰਦੀ ਹੈ ਉਹ ਆਰਟੀਕਲ 14, 19, 21 ਦੇ ਤਹਿਤ ਆਪਣਾ ਪ੍ਰੋਟੈਸਟ ਕਰਕੇ ਰਾਈਟ ਆਪਣਾ ਜਿਹੜਾ ਹੈ ਉਹ ਮੰਗਦੀ ਹੈ। ਪਰ ਸਾਨੂੰ ਅੱਜ ਤੱਕ 1984 ਤੋਂ ਲੈ ਕੇ ਅੱਜ ਤੱਕ ਕਦੀ ਵੀ ਮੈਂ ਕਹਾਂ ਤੇ ਸਾਨੂੰ ਇਨਸਾਫ ਨਹੀਂ ਮਿਲਿਆ। ਜਿਹੜੀ ਕੌਮ ਦੇ ਗ੍ਰੰਥ ਵੀ ਰੋਲ ਦਿੱਤੇ ਹੋਣ, ਜਿਹੜੀ ਕੌਮ ਦੇ ਪੰਥ ਵੀ, ਜਿਹੜੀ ਕੌਮ ਦੀ ਨਸਲਕੁਸ਼ੀ ਕੀਤੀ ਹੋਵੇ, ਉਹ ਕੌਮ ਕਦੀ ਵੀ ਟਿਕ ਕੇ ਨਹੀਂ ਬਹਿੰਦੀ। ਤੁਸੀਂ ਪੁਰਾਣਾ ਇਤਿਹਾਸ ਵੇਖ ਲਓ, ਤੁਸੀਂ ਵਾਰਸ ਕਿਹਦੇ ਹੋ। ਮੈਨੂੰ ਹੁਣੇ ਹੁਣੇ ਕੱਲ੍ਹ ਇੱਕ ਵੀਰ ਨੇ ਫੋਨ ਕੀਤਾ ਹੈ, ਕਹਿੰਦਾ ਬੀਬੀ ਕੁਲਵਿੰਦਰ ਕੌਰ ਨੇ ਇੱਕ ਉਸ ਔਰਤ ਦੇ ਮੂੰਹ ਤੇ ਲਫੇੜਾ ਮਾਰਿਆ ਹੈ, ਜਿਹੜੀ ਔਰਤ ਸਾਡੇ ਬਜ਼ੁਰਗਾਂ ਨੂੰ ਟਕੇ ਟਕੇ ਦੀਆਂ ਬੀਬੀਆਂ ਦੱਸਦੀ ਸੀ। ਸੋ ਮੈਂ ਉਹਨੂੰ ਇਹ ਗੱਲ ਦੱਸੀ ਕਿ ਇਹ ਪੰਜਾਬ ਹੈ, ਇਹ ਸ਼ਹੀਦਾਂ ਦੀ, ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਜੇ ਬਾਬਾ ਬਘੇਲ ਸਿੰਘ ਵਰਗੇ ਪੈਦਾ ਹੋਏ ਆ, ਇੱਥੇ ਬੋਤਾ ਸਿੰਘ ਤੇ ਗਰਜਾ ਸਿੰਘ ਵਰਗੇ, ਇੱਥੇ ਇਹੋ ਜਿਹੇ ਸੂਰਬੀਰ ਯੋਧੇ ਪੈਦਾ ਹੋਏ ਆ। ਇਹ ਮਿੱਟੀ ਇਹੋ ਜਿਹੀ ਹੈ, ਖੂਨ ਇਹੋ ਜਿਹਾ ਹੈ, ਇਹ ਤੁਹਾਨੂੰ ਕਦੀ ਵੀ ਟਿਕ ਕੇ ਨਹੀਂ ਬਹਿਣ ਦਊਗਾ, ਜਿੰਨਾ ਚਿਰ ਸਾਨੂੰ ਸਾਡੀ ਬਫਰ ਸਟੇਟ ਨਹੀਂ ਮਿਲਦੀ। ਬਫਰ ਸਟੇਟ ਦਾ ਮਤਲਬ ਕੀ ਹੈ? ਜੋ ਡੀਪ ਸਟੇਟ ਨੈਰੇਟਿਵ ਸਿਰਜਦੀ ਹੈ, ਉਹ ਹੈ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈ। ਤੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਸਿੱਖਾਂ ਦੀ ਨਾ ਤਾਂ ਲੜਾਈ ਮੁਸਲਮਾਨ ਨਾਲ ਹੈ, ਨਾ ਸਿੱਖਾਂ ਦੀ ਲੜਾਈ ਹਿੰਦੂ ਵੀਰਾਂ ਨਾਲ ਹੈ। ਸਿੱਖਾਂ ਦੀ ਲੜਾਈ ਕਿਸੇ ਨਾਲ ਨਹੀਂ। ਸਿੱਖ ਇੱਕ ਇਹੋ ਜਿਹਾ ਮੁਲਕ, ਇਹੋ ਜਿਹਾ ਹਲੇਮੀ ਰਾਜ, ਇਹੋ ਜਿਹਾ ਖਾਲਿਸਤਾਨ, ਇਹੋ ਜਿਹੀ ਬਫਰ ਸਟੇਟ ਬਣਾਉਣੀ ਚਾਹੁੰਦੇ ਆ, ਜਿਹਦੇ ਵਿੱਚ ਨਾ ਚੀਨ, ਨਾ ਹਿੰਦੁਸਤਾਨ ਤੇ ਨਾ ਪਾਕਿਸਤਾਨ ਲੜ ਕੇ ਵਿੱਚ ਸਾਡੀ ਬਫਰ ਸਟੇਟ ਦੇ ਵਿੱਚ ਲੜ ਨਹੀਂ ਸਕਣਗੇ। ਇਹਨਾਂ ਦਾ ਅਸੀਂ ਖੂਨ ਨਹੀਂ ਡੁੱਲਣ ਦੇਵਾਂਗੇ। ਪਰ ਇਹਨਾਂ ਨੇ ਉਲਟਾ ਪੇਸ਼ ਕੀਤਾ ਹੈ। ਇਹਨਾਂ ਨੇ ਸਾਨੂੰ ਹਮੇਸ਼ਾ ਹੀ AK-47 ਵਾਲੇ ਦੱਸਿਆ ਹੈ। ਇਹਨਾਂ ਨੇ ਅੱਜ ਵੀ ਸਾਡੀ ਬੀਬੀ ਕੌਰ ਖਾਲਿਸਤਾਨੀ ਦੱਸੀ ਤਾਂ ਮੂੰਹ ਤੇ ਚਪੇੜ ਖਾਧੀ ਹੈ। ਮੈਂ ਤੁਹਾਨੂੰ ਇਹ ਦੱਸਣੀ ਚਾਹੁੰਦਾ ਹਾਂ, kangna ranaut ਕਿਤੇ ਪਹਿਲੀ ਵਾਰ ਏਅਰਪੋਰਟ ਤੋਂ ਚੜ੍ਹੀ ਹੈ? ਉਹ ਤਾਂ ਪਹਿਲਾਂ ਵੀ ਚੜ੍ਹਦੀ ਸੀ। ਉੱਥੇ ਸੁਰੱਖਿਆ ਬਲ ਜਿਹੜੇ ਸਾਡੀਆਂ ਭੈਣਾਂ ਪਹਿਲਾਂ ਵੀ ਤਾਇਨਾਤ ਸਨ, ਉਦੋਂ ਕਿਉਂ ਨਹੀਂ ਚਪੇੜ ਵੱਜੀ? ਇਸ ਬੀਬੀ, ਹੰਕਾਰੀ ਬੀਬੀ ਨੇ ਇਹ ਸਾਡੀ ਭੈਣ ਨੂੰ ਚੈਲੰਜ ਕਰਕੇ ਕਿਹਾ ਹੈ, ਜਦੋਂ ਉਹਨੇ ਕਿਹਾ ਆਪਣਾ ਫੋਨ ਜਮ੍ਹਾਂ ਕਰਾ, ਇਹ ਮੇਰਾ ਅਧਿਕਾਰ ਹੈ ਪੁੱਛਣਾ, ਤੇ ਉਹ ਕਹਿੰਦੀ ਹੈ ਕੌਰ ਖਾਲਿਸਤਾਨੀ ਹੈ, ਕਿਉਂਕਿ ਮੈਨੂੰ ਕੋਈ ਫੋਨ ਜਮ੍ਹਾਂ ਕਰਾਉਣ ਲਈ ਕਹਿ ਨਹੀਂ ਸਕਦਾ। ਨਵੀਂ ਨਵੀਂ ਬਣੀ ਐਮਪੀ ਬੀਬੀ ਦੇ ਮੂੰਹ ਤੇ ਚਪੇੜ ਸਾਡੀ ਭੈਣ ਨੇ ਮਾਰ ਕੇ ਮਾਤਾ ਭਾਗ ਕੌਰ ਦਾ ਰੁਤਬਾ ਹਾਸਲ ਕੀਤਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਹਕੂਮਤ ਜਿੰਨਾ ਵੀ ਸਾਨੂੰ ਖਤਮ ਕਰਨਾ ਚਾਹੂਗੀ, ਇਹ ਕਲਗੀਆਂ ਵਾਲੇ ਦੀ ਬਖਸ਼ੀ ਕੌਮ ਹੈ, ਇਹਨੇ ਖਤਮ ਨਹੀਂ ਹੋਣਾ। ਔਰ ਨਾਲ ਦੀ ਨਾਲ ਇਹ ਵੀ ਮੈਂ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਇਹ ਇੱਕ ਪੰਗਤ ਤੇ ਇੱਕ ਸੰਗਤ ਦੀ ਗੱਲ ਕਰਦੀ ਹੈ, ਇਹ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਹੈ। ਇਹਦੇ ਵਿੱਚ ਕੋਈ ਵੀ ਜਾਤਾਂ ਪਾਤਾਂ ਦੇ ਵਿੱਚ SC BC wing ਨਹੀਂ ਬਣੇ। ਜਿਹੜੀਆਂ ਰਵਾਇਤੀ ਪਾਰਟੀਆਂ ਸਾਡੇ ਕੋਲ ਸਾਨੂੰ ਦੱਸਦੀਆਂ ਸੀ ਤੁਹਾਡੇ ਵਾਸਤੇ ਹਾਂ ਦਾ ਨਾਅਰਾ ਮਾਰਾਂਗੇ, ਅੱਜ ਉਹਨਾਂ ਨੇ ਸਾਨੂੰ ਢੱਠੀ ਦੇ ਕੰਢੇ ਤੇ ਬਿਠਾ ਦਿੱਤਾ ਹੈ। ਤੇ ਜਿਹੜੇ ਸਾਡੇ ਸਿੰਘ ਅੰਮ੍ਰਿਤ ਸੰਚਾਰ ਕਰਦੇ ਸਨ, ਨਸ਼ਾ ਬੰਦ ਕਰਾਉਂਦੇ ਸਨ, ਸਾਡੀ ਰੁੜ੍ਹੀ ਜਾਂਦੀ ਜਵਾਨੀ ਨੂੰ ਬਚਾਉਣਾ ਚਾਹੁੰਦੇ ਸਨ, ਉਹਨਾਂ ਨੂੰ ਟੇਢੇ ਢੰਗ ਨਾਲ ਡਿਬਰੂਗੜ੍ਹ ਦੀ ਜੇਲ੍ਹ 'ਚ ਦੇ ਦਿੱਤਾ ਹੈ। ਕਿੱਥੋਂ ਤੱਕ? 2000 ਕਿਲੋਮੀਟਰ, ਜਿੱਥੋਂ ਰੇਲਾਂ ਵੀ ਖਤਮ ਹੋ ਜਾਂਦੀਆਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਤਿਕਾਰਯੋਗ ਖਾਲਸਾ ਜੀ, ਮੇਰਾ ਫਖਰ ਨਾਲ ਸਿਰ ਉੱਚਾ ਹੋਇਆ ਹੈ, ਮਾਣ ਮਹਿਸੂਸ ਕਰਦਾ ਹੈ, ਤੁਹਾਡੇ ਨਗਰ 'ਚ ਆਇਆ ਹੈ, ਤੁਹਾਡੇ ਕੋਲ ਵਧਾਈ ਦੇਣ ਵਾਸਤੇ, ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ ਹੈ। ਇਹ ਕੰਮ ਕਿਸੇ ਵੀ ਸਰਕਾਰ ਨੇ ਜਾਂ ਲੁੱਟੇ ਹੋਏ ਪੰਜਾਬ ਦੇ ਮਾਲ ਨਾਲ ਨਹੀਂ ਕੀਤਾ। ਇਹ ਸਿਰਫ ਤੁਸੀਂ ਆਪਣੀ ਅਣਖ ਤੇ ਗੈਰਤ ਨੂੰ ਉੱਪਰ ਚੁੱਕ ਕੇ, ਜਗਾ ਕੇ, ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਤੁਸੀਂ ਇਹ ਕੰਮ ਕੀਤਾ ਤੇ ਸਿਹਰਾ ਤੁਹਾਨੂੰ ਪੰਜਾਬ ਦੇ ਪੰਥ ਦੇ, ਖਡੂਰ ਸਾਹਿਬ ਦੇ ਲੋਕਾਂ ਨੂੰ ਜਾਂਦਾ ਹੈ। ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ, ਬਣੇ ਰਹੋ, ਕਿਤੇ ਫੇਰ ਤੁਸੀਂ ਧੜਿਆਂ 'ਚ ਨਾ ਵੰਡੇ ਜਾਇਓ। ਤੁਹਾਡਾ ਧੜਾ ਕੇਵਲ, ਮੈਂ ਬੇਨਤੀ ਕਰਦਾ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਹੋਣਾ ਚਾਹੀਦਾ ਹੈ। ਕੋਈ ਮਨੁੱਖ ਧੜਾ ਨਹੀਂ ਹੋਣਾ ਚਾਹੀਦਾ। ਮਨੁੱਖ ਡੋਲ ਸਕਦਾ ਹੈ, ਮਨੁੱਖ ਵਿਕ ਸਕਦਾ ਹੈ, ਮਨੁੱਖ ਝੁਕ ਸਕਦਾ ਹੈ, ਸ੍ਰੀ ਅਕਾਲ ਤਖਤ ਸਦਾ ਅਟੱਲ ਹੈ। ਇਸ ਕਰਕੇ ਤੁਸੀਂ ਆਪਦਾ ਮੁਖ ਅਕਾਲ ਤਖਤ ਸਾਹਿਬ ਵਾਲੇ ਬੰਨੇ ਰੱਖਿਓ, ਆਪਦੀ ਪਿੱਠ ਇਸ ਹਕੂਮਤ ਦਿੱਲੀ ਵਾਲੇ ਬੰਨੇ ਪਿੱਠ ਰੱਖਿਓ, ਤਾਂ ਕਿ ਜਿਹੜੇ ਸਾਡੇ ਰਵਾਇਤੀ ਲੋਕ ਹੈ, ਉਹ ਸਾਡੇ ਤੋਂ ਤਿਜੋਰੀਆਂ ਭਰ ਕੇ ਜਾ ਕੇ ਆਪਣੇ ਘਰਾਂ ਨੂੰ, ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਪਾਲਦੇ ਹੈ। ਸੋ ਅਸੀਂ ਆਪਣੀ ਕੌਮ ਨੂੰ ਪਾਲਣਾ ਹੈ, ਕੌਮ ਨੂੰ ਤਕੜਾ ਕਰਨਾ ਹੈ, ਇਹ ਸਾਡਾ ਮੁੱਢਲਾ ਫਰਜ਼ ਹੈ। ਜਿਹੜੇ ਬੰਦੇ ਨੂੰ ਰੱਬ ਨੇ ਧੀ ਵੀ, ਪੁੱਤ ਵੀ, ਛੱਤ ਵੀ, ਤੰਦਰੁਸਤੀ ਵੀ ਦਿੱਤੀ ਹੈ, ਉਹਨੂੰ ਇਸ ਤੋਂ ਅਗਾੜੀ ਹੋਰ ਕੁਝ ਨਹੀਂ ਚਾਹੀਦਾ। ਜੇ ਉਹ ਲਾਲਚ ਕਰੂਗਾ, ਜੇ ਉਹ ਸ਼ੋਹਰਤ ਵਾਸਤੇ ਆਪਣਾ ਅੱਗੇ ਆਊਗਾ ਤੇ ਕੌਮ ਉਹਨੂੰ ਰਿਜੈਕਟ ਕਰੂਗੀ। ਇਸ ਕਰਕੇ ਤੁਸੀਂ ਨਿਰੋਲ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਿਓ। ਜਿਹੜਾ ਵੀ ਮੀਰੀ ਤੇ ਪੀਰੀ ਦੀ ਤਰਜਮਾਨੀ ਕਰੂਗਾ, ਉਹਦੇ ਚਰਨਾਂ ਤੇ ਸਾਡਾ ਸਿਰ ਝੁਕਦਾ ਹੈ। ਇੰਨੀਆਂ ਬੇਨਤੀਆਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਪਹਿਲੇ ਦਿਨ ਬਾਬਾ ਸਵਰਨ ਸਿੰਘ ਜੀ ਨੇ ਇੱਕ ਪੋਸਟ ਪਾਈ ਸੀ, ਉਸ ਵੇਲੇ ਮੈਂ ਇੱਥੋਂ ਦੂਰ ਸਾਂ ਮਾਲਵੇ ਦੀ ਧਰਤੀ ਤੇ, ਤੇ ਮੈਂ ਉਸ ਪੋਸਟ ਤੋਂ ਜਦੋਂ ਇੱਕ ਹਾਂ ਦਾ ਨਾਅਰਾ ਵੱਜਾ, ਉਹ ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ MP ਬਣਾ ਦਿੱਤਾ ਤੇ ਉਹ ਹੁਣ ਬਾਹਰ ਵੀ ਆਊਗਾ, ਉਹ ਹੁਣ ਆਪਣੀ ਕੌਮ ਦੀ ਗੱਲ ਕਰੂਗਾ, ਸਾਡੀ ਹੋਈ ਨਸਲਕੁਸ਼ੀ ਦੀ ਗੱਲ ਕਰੂਗਾ। ਟੇਢੇ ਢੰਗ ਨਾਲ ਦੀਪ ਸਿੰਘ ਸਿੱਧੂ ਨੂੰ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਮਾਰਿਆ ਤੇ ਦੀਪ ਸਿੰਘ ਮੂਸੇਵਾਲੇ ਸਾਡੇ ਵੀਰ ਨੂੰ ਮਾਰਿਆ ਹੈ। ਫਿਰ ਇਹਨਾਂ ਨੇ ਹਰਿਆਣੇ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਸਾਡੇ ਨੌਜਵਾਨਾਂ ਨੂੰ ਟੇਢੇ ਢੰਗ ਨਾਲ ਸ਼ਹੀਦ ਕੀਤਾ ਹੈ, ਜਿਨ੍ਹਾਂ ਦਾ ਕੋਈ ਵੀ ਗੁਨਾਹ ਨਹੀਂ ਸੀ। ਉਹ ਪੱਗ ਦੀ ਤੇ ਪੰਥ ਦੀ, ਕੌਮ ਦੀ ਗੱਲ ਕਰਦੇ ਸਨ।
ਇੱਥੇ ਹੀ ਬਸ ਨਹੀਂ, ਇਸ ਹਕੂਮਤ ਦਾ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਅਜੀਤ ਡੋਵਲ, ਉਹ ਕੈਨੇਡਾ ਦੀ ਧਰਤੀ ਤੇ ਜਾ ਕੇ ਉਹਦੇ ਨਾਲ ਜਿਹੜਾ ਰਾਅ ਦਾ ਤੇ ਜਿਹੜਾ ਜੈ ਸ਼ੰਕਰ ਹੈ, ਉਹ ਹੈਗਾ ਵਿਦੇਸ਼ੀ ਮਿਨਿਸਟਰ, ਉਹਨਾਂ ਨੇ ਜਾ ਕੇ, ਉਹਨਾਂ ਦੀ ਟੀਮ ਨੇ ਉੱਥੇ ਹਰਦੀਪ ਸਿੰਘ ਨਿੱਝਰ ਨੂੰ ਕਤਲ ਕੀਤਾ। ਹਰਦੀਪ ਸਿੰਘ ਨਿੱਝਰ ਤੁਹਾਡਾ ਉਹ ਸਿੱਖ ਹੈ ਜਿਹੜਾ ਤੁਹਾਡੇ ਬੱਚਿਆਂ ਨੂੰ ਪ੍ਰਸ਼ਾਦਾ ਛਕਾਉਂਦਾ ਸੀ, ਜਿਹੜਾ ਸਿੱਖੀ ਦੀ ਤੇ ਪੰਥ ਦੀ ਗੱਲ ਕਰਦਾ ਸੀ। ਉਸ ਤੋਂ ਅੱਗੇ ਜਾ ਕੇ ਇਹਨਾਂ ਨੇ ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਸ਼ਹੀਦ ਕੀਤਾ ਹੈ, ਉਹਨੂੰ ਪੋਲੋਨੀਅਮ ਦੇ ਕੇ ਸ਼ਹੀਦ ਕੀਤਾ ਹੈ। ਹੁਣ ਤੁਸੀਂ ਉਹ ਦੱਸੋਗੇ, ਉਹ ਸਿੱਕਰੀ ਦੇ ਦਾਣੇ ਵਰਗਾ ਹੁੰਦਾ ਹੈ, ਉਹ ਜਦੋਂ ਦਿੱਤਾ ਜਾਂਦਾ ਹੈ ਤੇ ਉਹ ਕੈਂਸਰ ਪੈਦਾ ਕਰਦਾ, 2 ਦਿਨ ਚ ਬੰਦੇ ਨੂੰ ਖਤਮ ਕਰ ਦਿੰਦਾ ਹੈ। ਅਵਤਾਰ ਸਿੰਘ ਖੰਡੇ ਦੀ ਮਾਤਾ ਨੂੰ ਪੁੱਛੋ, ਉਹਦੀ ਭੈਣ ਨੂੰ ਪੁੱਛੋ, ਕਦੀ ਕੈਂਸਰ ਉਹਦੇ ਲਾਗੇ ਤੱਕ ਨਹੀਂ ਆਇਆ। 2 ਦਿਨ ਚ ਕਹਿੰਦੇ ਕੈਂਸਰ ਨਾਲ ਇਹਦੀ ਮੌਤ ਹੋ ਗਈ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇਹ ਹਕੂਮਤ ਨੇ ਬਹੁਤ ਹੱਦ ਕੀਤੀ ਹੈ। ਅਸੀਂ ਇਹਨਾਂ ਦਾ ਕਦੀ ਵੀ ਨੁਕਸਾਨ ਨਹੀਂ ਕੀਤਾ, ਪਰ ਜੇ ਹੁਣ ਇਹ ਨਾ ਹਟੇ ਤੇ ਫਿਰ ਅਸੀਂ ਇਹ ਜ਼ਰੂਰ ਮੰਗ ਕਰਦੇ ਹਾਂ। ਅੱਜ ਮੈਂ ਕਹਿੰਦਾ ਪਾਰਲੀਮੈਂਟ 'ਚ ਸਾਡੇ ਦੋ ਯੋਧੇ ਜਾਂਦੇ ਆ ਤੇ ਉਹ ਜਾ ਕੇ ਮੰਗ ਕਰਨ ਕਿ ਇਹ ਜਿਹੜੇ ਹਕੂਮਤ ਦੇ 302 ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ। ਜਿਸ ਤਰੀਕੇ ਨਾਲ ਪਰਮਜੀਤ ਸਿੰਘ ਪੰਜਵੜ ਨੂੰ ਪਾਕਿਸਤਾਨ ਦੇ ਵਿੱਚ ਸ਼ਹੀਦ ਕੀਤਾ ਹੈ, ਲਖਬੀਰ ਸਿੰਘ ਰੋਡੇ ਨੂੰ ਕੀਤਾ ਹੈ, ਮਲਕ ਸਾਹਿਬ ਨੂੰ ਕੀਤਾ ਹੈ, ਸੁਖਦੂਲ ਸਿੰਘ ਨੂੰ ਕੀਤਾ ਹੈ। ਮੈਂ ਤੁਹਾਨੂੰ ਕਿੰਨੇ ਦੱਸਾਂ, ਤੁਹਾਡੇ ਨੌਜਵਾਨ ਜਾਨਾਂ ਤੋਂ ਪਿਆਰੇ ਇਹਨਾਂ ਨੇ ਖੋਹ ਲਏ ਆ। ਬਾਕੀ ਸਾਡੇ ਬੰਦੀ ਸਿੰਘ ਅੰਦਰ ਬੈਠੇ ਆ। 800 ਲਾਸ਼ ਯਾਰੋ ਸਾਡੀ ਪੰਜਾਬ ਨੂੰ ਆਈ ਹੈ ਤੇ ਅਸੀਂ ਉਸੇ ਹੀ ਹਕੂਮਤ ਨੂੰ ਇੰਨੀ ਵੱਡੀ ਗਿਣਤੀ ਦੇ ਵਿੱਚ ਵੋਟ ਪਾ ਦਿੱਤੀ, ਜਿਨ੍ਹਾਂ ਨੇ ਸਾਡਾ ਦਰਬਾਰ ਸਾਹਿਬ ਟੈਂਕ ਤੇ ਬੀਬੀਆਂ ਬੱਚੇ ਸ਼ਹੀਦ ਕੀਤੇ ਤੇ ਸਾਡਾ ਦਰਬਾਰ ਸਾਹਿਬ ਢਾਇਆ। ਅਸੀਂ ਉਹਨਾਂ ਨੂੰ ਵੀ 1 ਜੂਨ ਤੋਂ ਲੈ ਕੇ 4 ਜੂਨ ਤੱਕ ਭਰਪੂਰ ਵੋਟਾਂ ਪਾਈਆਂ, ਸੱਤ ਐਮਪੀ ਬਣਾ ਕੇ ਉਹਨਾਂ ਦੇ ਭੇਜ ਤੇ। ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸਾਨੂੰ ਗੁੰਮਰਾਹ ਕਰਕੇ ਸਾਡੀ ਨਸਲਕੁਸ਼ੀ ਕਰਾਈ ਹੈ ਤੇ ਕੀਤੀ ਹੈ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਅੱਜ ਵੀ ਡੁੱਲ੍ਹੇ ਚੌਲਾਂ ਦਾ ਕੁਛ ਨਹੀਂ ਵਿਗੜਿਆ। ਆਪਣੇ ਭਰਾਵਾਂ ਨੂੰ ਕਹਿਣਾ ਹੈ, ਆਪਣੇ ਘਰ ਵਾਪਸ ਕਰੋ, ਆਪਣੇ ਘਰ ਵਾਪਸੀ ਕਰਕੇ ਦਾੜ੍ਹੇ ਪ੍ਰਕਾਸ਼ ਕਰੋ, ਪੱਗਾਂ ਬੰਨ੍ਹੋ, ਅੰਮ੍ਰਿਤ ਛਕੋ ਔਰ ਨਾਲ ਦੀ ਨਾਲ ਆਪਣੀ ਕੌਮ ਦੀ ਤਰਜਮਾਨੀ ਕਰੋ, ਨਹੀਂ ਤੇ ਅਸੀਂ ਆਪਣੇ ਬੱਚੇ ਆਪਣੇ ਤੋਂ ਗਵਾ ਲਵਾਂਗੇ। ਜਿਹਦੇ ਕੋਲ ਆਪਣਾ ਘਰ ਨਹੀਂ ਹੁੰਦਾ, ਉਹ ਕਿਸੇ ਦੇ ਘਰ ਕਿੰਨਾ ਕੁ ਚਿਰ ਰਹਿ ਸਕਦਾ? ਇਸ ਕਰਕੇ ਮੇਰੀ ਬੇਨਤੀ ਹੈ, ਆਪਣੇ ਘਰ ਦੀ ਪ੍ਰਾਪਤੀ ਵਾਸਤੇ ਜੰਗ ਸ਼ੁਰੂ ਕਰੋ। ਤੁਸੀਂ ਇਹ ਗੱਲ ਭਾਵੇਂ ਅੱਜ ਮੰਨ ਲਓ, ਭਾਵੇਂ ਕੱਲ੍ਹ ਮੰਨ ਲਓ, ਓਨਾ ਚਿਰ ਨਾ ਸਾਡਾ ਬੰਨਾ ਬੇੜੇ ਲੱਗਣਾ ਹੈ। ਭਾਵੇਂ ਸਾਨੂੰ ਜਿੰਨੇ ਮਰਜ਼ੀ ਕੋਈ ਝੂਠੇ ਦਿਲਾਸੇ ਦੇਈ ਜਾਵੇ, ਅਸੀਂ ਬਿਲਕੁਲ ਆਪਣਾ ਉਹ ਰਾਜ ਚਾਹੁੰਦੇ ਹਾਂ ਜਿਹਦੇ ਵਿੱਚ ਕਿਸੇ ਨੂੰ ਵੀ ਕੋਈ ਮੁਸਲਮਾਨ, ਹਿੰਦੂ, ਈਸਾਈ, ਸਿੱਖ ਰਲ ਕੇ ਰਹਿ ਸਕਦੇ ਆ। ਆਹ ਮੇਰੇ ਵੀਰ ਬੈਠੇ ਆ, ਇਹਨਾਂ ਨੂੰ ਪਤਾ ਹੈ ਕਿ ਬਰਨਾਲੇ ਦੇ ਵਿੱਚ ਸਭ ਤੋਂ ਜ਼ਿਆਦਾ ਹਿੰਦੂ ਸਿੱਖਾਂ ਦਾ ਸਤਿਕਾਰ ਕਰਦਾ ਹੈ, ਕਿਉਂਕਿ ਸਿੱਖਾਂ ਨੇ ਉੱਥੇ ਰਾਜ ਕਰਕੇ ਦਿਖਾਇਆ ਹੈ। ਉਹ ਅੱਜ ਵੀ ਕਹਿੰਦੇ ਆ ਕਿ ਸਿੱਖਾਂ ਵਰਗਾ ਰਾਜ ਕੋਈ ਕਰ ਨਹੀਂ ਸਕਦਾ, ਪਰ ਸਾਡੇ ਲੋਕਾਂ ਨੇ ਇਹਨਾਂ ਨੂੰ ਧੁੰਦਲਾ ਕਰ ਦਿੱਤਾ ਹੈ, ਇਹਨਾਂ ਨੂੰ ਨੀਵਾਂ ਦਿਖਾ ਦਿੱਤਾ ਹੈ, ਪਰ ਅਸੀਂ ਇਹੋ ਜਿਹੇ ਹੈ ਨਹੀਂ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ, ਮੇਰਾ ਸਾਰਿਆਂ ਅਗਾੜੀ ਸਿਰ ਝੁਕਦਾ ਹੈ। ਫੌਜੀ ਸਾਹਿਬ, ਸਤਿਕਾਰਯੋਗ ਸਾਡੇ, ਮੈਂ ਕਹਿੰਦਾ ਬਾਬਾ ਜੀ, ਮੈਂ ਤੁਹਾਡੇ ਸਾਰਿਆਂ ਦੇ ਨਾਂ ਨਹੀਂ ਲੈ ਸਕਦਾ, ਪਰ ਮੈਂ ਇਹ ਮਹਿਸੂਸ ਕਰਦਾ ਹਾਂ ਕਿ ਤੁਸੀਂ ਜਿਹੜੇ ਜਾਗੇ ਹੋ, ਇਹ ਐਵੇਂ ਤਾਂ ਜਾਗੇ ਨਹੀਂ। ਦੀਪ ਸਿੰਘ ਸਿੱਧੂ ਦਾ ਖੂਨ ਡੁੱਲ੍ਹਿਆ ਹੈ ਤਾਂ ਤੁਸੀਂ ਉੱਠੇ ਹੋ। ਇੱਥੇ ਬਹੁਤ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੈ ਤੇ ਇਹ ਗੱਲ ਆਪਣੇ 'ਚ ਪ੍ਰਚਲਿਤ ਹੈ ਕਿ ਜਦੋਂ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਤੁਹਾਡੇ ਵਰਗੀ ਫਕੀਰੀ ਵੀ ਕਿਸੇ ਕੋਲ ਨਹੀਂ। ਗੁਰੂ ਨਾਨਕ ਸਾਹਿਬ ਦੀ ਫਕੀਰੀ ਜਿਹੜੀ ਹੈ ਕਿਸੇ ਕੋਲ ਹੋਰ ਹੈਗੀ ਹੈ? ਤੁਹਾਡੀ ਕੌਮ ਕੋਲ ਹੀ ਹੈ। ਤੁਹਾਡੇ ਵਰਗੀ ਕੁਰਬਾਨੀ, ਦਸਵੇਂ ਪਾਤਸ਼ਾਹ ਵਰਗੀ ਕਿਸੇ ਦੇ ਕੋਲ ਕੁਰਬਾਨੀ ਹੈਗੀ ਤਾਂ ਦੱਸੋ। ਤੁਹਾਡੇ ਵਰਗਾ ਤਖਤ, ਪੰਥ, ਗ੍ਰੰਥ। ਆਪਾਂ ਰਾਜ ਭਾਗ ਦੇ ਮਾਲਕ ਆ ਯਾਰੋ, ਆਪਾਂ ਗੁਲਾਮ ਥੋੜ੍ਹਾ। ਆਪਾਂ ਹੁਣ ਰਾਜ ਭਾਗ ਦੀ ਪ੍ਰਾਪਤੀ ਕਰਨੀ ਹੈ, ਉਹ ਵੀ ਆਪਾਂ ਇਹ ਜਿਹੜਾ ਇਹਨਾਂ ਨੇ ਕਾਨੂੰਨ ਬਣਾਇਆ ਹੈ ਉਹਦੇ ਵਿੱਚ ਰਹਿ ਕੇ ਕਰਨੀ ਹੈ। ਆਪਾਂ ਕਾਨੂੰਨ ਤੋਂ ਬਾਹਰੀ ਗੱਲ ਵੀ ਤਾਂ ਨਹੀਂ ਕਰਨੀ, ਕਿਉਂਕਿ ਅਸੀਂ ਇਹਨਾਂ ਦੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਣੇ ਬੰਦੇ ਵੀ ਛਡਾਉਣੇ ਆ, ਸਿੰਘ ਵੀ ਛਡਾਉਣੇ ਆ ਤੇ ਆਪਣੀ ਮੰਜ਼ਿਲ ਵੱਲ ਵੀ ਵਧਣਾ ਹੈ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।